ਨਮਸਕਾਰ ਜੀ, welcome Samana Today news. Samana ਵਿੱਚ ਬੀਤੀ ਰਾਤ ਤੋਂ ਹਲਕੀ ਹਲਕੀ ਬਰਸਾਤ ਨਾਲ ਕਿਸਾਨਾਂ ਦੇ ਚਿਹਰਿਆਂ ਤੇ ਰੌਣਕ ਆ ਗਈ ਹੈ। ਪਿਛਲੇ ਦਿਨਾਂ ਤੋਂ ਸਰਦੀ ਘੱਟ ਹੋ ਰਹੀ ਸੀ ਅਤੇ ਗਰਮੀ ਸ਼ੁਰੂ ਹੋਣ ਲੱਗੀ ਸੀ, ਜਿਸ ਨਾਲ ਫਸਲਾਂ ਦਾ ਝਾੜ ਘੱਟ ਆਉਣ ਦਾ ਕਿਸਾਨਾਂ ਨੂੰ ਚਿੰਤਾ ਸਤਾ ਰਹੀ ਸੀ, ਪਰ ਹੁਣ ਬਰਸਾਤ ਪੈਣ ਨਾਲ ਕਿਸਾਨ ਖੁਸ਼ ਨਜ਼ਰ ਆਏ। ਕਿਸਾਨ ਸੰਦੀਪ ਸਿੰਘ, ਸੁਖਦੇਵ ਸਿੰਘ ਤੇ ਬਲਵਿੰਦਰ ਸਿੰਘ ਨੇ ਕਿਹਾ ਕਿ ਬਰਸਾਤ ਪੈਣ ਨਾਲ ਕਣਕ ਵਿੱਚ ਲੱਗੀ ਬਿਮਾਰੀ ਸਾਫ਼ ਹੋ ਜਾਵੇਗੀ ਅਤੇ ਇੱਕ ਲਖਤ ਗਰਮੀ ਪੈਣ ਨਾਲ ਫਸਲ ਦਾ ਝਾੜ ਘਟਣ ਦਾ ਖਤਰਾ ਪੈ ਰਿਹਾ ਸੀ। ਜੇਕਰ ਭਾਰੀ ਹਵਾ ਨਾ ਚੱਲੀ ਤਾਂ ਫਸਲਾਂ ਨੂੰ ਬਰਸਾਤ ਦਾ ਬਹੁਤ ਲਾਭ ਹੋਏਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਸੰਦੀਪ ਸਿੰਘ ਜੀ।
ਸੰਦੀਪ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਸੀ?
ਅਸੀਂ ਮਲਕਪੁਰ ਤੋਂ ਜੀ।
ਮਲਕਪੁਰ ਤੋਂ। ਜਿਹੜੀ ਬੀਤੀ ਰਾਤ ਤੋਂ ਸਮਾਣਾ ਦੇ ਨਾਲ ਨਾਲ ਪਿੰਡਾਂ 'ਚ ਬਰਸਾਤ ਹੋ ਰਹੀ ਹੈ, ਕੀ ਫਸਲਾਂ ਵਾਸਤੇ ਕਿਵੇਂ ਹੈ?
ਹਾਂਜੀ, ਇਹ ਫਸਲਾਂ ਵਾਸਤੇ ਹੁਣ ਬਹੁਤ ਲਾਹੇਵੰਦ ਹੈ, ਕਿਉਂਕਿ ਕੁਛ ਸਮ ਕੁਛ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਸੀ ਅਤੇ ਕਣਕਾਂ ਦੇ ਨੁਕਸਾਨ ਦਾ ਬਹੁਤ ਜ਼ਿਆਦਾ ਚਾਂਸਿਸ ਸਨ ਅਤੇ ਝਾੜ ਘਟਣ ਦਾ ਵੀ ਬਹੁਤ ਜ਼ਿਆਦਾ ਰੁੱਖ ਸੀ, ਅਤੇ ਹੁਣ ਜਿਸ ਹਿਸਾਬ ਨਾਲ ਬਰਸਾਤ ਥੋੜ੍ਹੀ ਥੋੜ੍ਹੀ ਪੈ ਰਹੀ ਹੈ, ਇਹਦੇ ਨਾਲ ਝਾੜ ਵਧਣ ਦਾ ਵੀ ਬਹੁਤ ਜ਼ਿਆਦਾ ਚਾਂਸਿਸ ਨੇ। ਅਤੇ ਹਵਾ ਨਾ ਚੱਲੇ ਤਾਂ ਇਹ ਮੀਂਹ ਥੋੜ੍ਹਾ ਥੋੜ੍ਹਾ ਪਵੇ, ਕਿਸਾਨਾਂ ਲਈ ਬਹੁਤ ਲਾਹੇਵੰਦ ਹੈ। ਇਹਦੇ ਨਾਲ ਕਿਸਾਨ ਨੂੰ ਬਹੁਤ ਹੀ ਚੰਗੇ ਫਸਲ ਦੇ ਝਾੜ ਮਿਲਣਗੇ ਅਤੇ ਕਿਸਾਨ ਅੱਗੋਂ ਖੁਸ਼ ਹੋਏ।
ਜਿਹੜੀ ਜਿਹੜੀ ਬਰਸਾਤ ਥੋੜ੍ਹੀ ਥੋੜ੍ਹੀ ਪੈ ਰਹੀ ਹੈ, ਕੀ ਮਤਲਬ ਕਿ ਫਸ- ਫਸਲਾਂ ਵਾਸਤੇ ਰੇਹ ਦਾ ਕੰਮ ਵੀ ਕਰੇਗੀ?
ਹਾਂਜੀ, ਹਾਂਜੀ, ਇਹ ਜਿਹੜੀ ਥੋੜ੍ਹੀ ਥੋੜ੍ਹੀ ਕਿਣਮਿਣ ਪੈਂਦੀ ਏ, ਇਹਦੇ ਨਾਲ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੁੰਦਾ, ਬਹੁਤ ਹੀ ਚੰਗੀ ਹੁੰਦੀ ਹੈ, ਕਿਉਂਕਿ ਇਹ ਜਿਹੜਾ ਛੋਟਾ ਛੋਟਾ ਮੀਂਹ ਪੈਂਦਾ, ਇਹਦੇ ਨਾਲ ਇੱਕ ਬੂਟੇ ਦੀ ਜੜ੍ਹ ਤੱਕ ਪਾਣੀ ਡਿੱਗਦਾ ਅਤੇ ਜਿਹੜਾ ਤੇਜ਼ ਪਾਣੀ ਡਿੱਗਦਾ ਉਹਦੇ ਨਾਲ ਜੜ੍ਹਾਂ ਹਿੱਲਦੀਆਂ ਨੇ ਅਤੇ ਇੱਕ ਹਵਾ ਨਾਲ ਤੇਜ਼ ਲੈ ਕੇ ਆਉਂਦੀ, ਉਹਦੇ ਨਾਲ ਚ ਬਹੁਤ ਜ਼ਿਆਦਾ ਬੂਟੇ ਨੂੰ ਮਾਰ ਪੈਂਦੀ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ, ਕਿਹੜੇ ਪਿੰਡ ਤੁਹਾਡਾ?
ਮੇਰਾ ਜੀ ਇਹ ਸਮਾਣਾ ਹੀ ਹੈ।
ਹਾਂ,
ਹਾਂਜੀ, ਜ਼ਮੀਨ ਮੇਰੀ ਹੈ ਬ- ਆਪਣਾ ਪਿੰਡ ਤਲਵੰਡੀ ਮਲਕ।
ਤਰਵੰਡੀ ਮਲਕ। ਇਹ ਜਿਹੜੀ ਪ- ਰਾਤ ਦੀ ਪ- ਮੀਂਹ ਪੈ ਰਿਹਾ ਰਾਤ ਨੂੰ ਰੁਕ ਕੇ, ਇਹ ਫਸਲਾਂ ਵਾਸਤੇ ਕਿਵੇਂ ਲਾਹੇਵੰਦ ਹੈ, ਕਿਵੇਂ ਹੈ?
ਹਾਂ, ਇਸ ਫ- ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ। ਇੱਕਦਮ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਸੀ, ਲੇਕਿਨ ਹੁਣ ਇਹ ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ ਜੋ ਬਰਸਾਤ ਹੋ ਰਹੀ ਹੈ।
ਝਾੜ ਵਧੂਗਾ ਇਹਦੇ ਨਾਲ?
ਇਹਦੇ ਨਾਲ ਝਾੜ ਵਧੂਗਾ ਜੀ।
ਕਣਕ ਦੀ ਬਿਮਾਰੀ ਵੀ ਘਟਣੀ ਆ।
ਹਾਂ, ਗਰ- ਕਣਕ ਦੀਆਂ ਜਿਹੜੀਆਂ ਬਿਮਾਰੀਆਂ ਲੱਗੀਆਂ ਨੇ, ਉਹ ਵੀ ਘਟਣਗੀਆਂ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਜਿਹੜਾ ਰਾਤ ਨੂੰ ਰੁਕ ਕੇ ਬਰਸਾਤ ਹੋ ਰਹੀ ਹੈ ਰਾਤ ਦੀ, ਕੀ ਫਸਲਾਂ ਵਾਸਤੇ ਕੀ ਲਾਹੇਵੰਦ ਹੈ?
ਹਾਂਜੀ ਹਾਂਜੀ ਹਾਂਜੀ। ਲਾਹੇਵੰਦ ਤੇ ਹੈ ਜੀ ਇਹਦਾ, ਤੇ ਇੱਕ ਤੇ ਮਤਲਬ ਜੇ ਹਵਾ ਨਾ ਚੱਲੇ ਫਿਰ ਤਾਂ ਠੀਕ ਹੈ, ਇੱਕ ਤੇਲਾ ਤੂਲਾ ਨਾ ਪਵੇ, ਪਰ ਇਹ ਜ਼ਿਆਦਾ ਬੱਦਲਾਂ 'ਚ ਤੇਲਾ ਪੈਣ ਲੱਗ ਪੈਂਦਾ। ਹਾਂਜੀ, ਇਹਦੇ ਕਰਕੇ ਥੋੜ੍ਹਾ ਜਿਹਾ ਨੁਕਸਾਨ ਹੈ। ਹੋਰ ਤਾਂ ਉਂਝ ਲਾਹੇਵੰਦ ਹੈ। ਜੇ ਧੁੱਪ ਪੈਣ ਲੱਗ ਗਈ, ਗਰਮੀ ਪੈ ਗਈ ਤੇ ਕਣਕਾਂ ਤਾਂ ਬ- ਖਤਮ ਹੋ ਜਾਣਗੀਆਂ ਜੀ, ਕਣਕਾਂ ਦਾ ਝਾੜ ਹੀ ਨਹੀਂ ਨਿਕਲਣਾ। ਜ਼ਿਮੀਂਦਾਰ ਵਿਚਾਰੇ ਕਹਿੰਦੇ ਨੇ ਵੀ ਬਹੁਤ ਮੁਸ਼ਕਲ ਆ ਜਾਊਗੀ। ਇਹ ਤੇ ਇਸ ਤਰ੍ਹਾਂ ਵੀ ਚੱਲ ਬੱਦਲ ਕਣੀ ਪੈਂਦੀ ਹੈ, ਠੰਡ ਹੁੰਦੀ ਹੈ, ਇਹਨੂੰ ਜਿੰਨੀ ਠੰਡ ਪਏ ਉਨੀ ਥੋੜ੍ਹੀ ਹੈ ਜੀ ਕਣਕ ਨੂੰ, ਪੱਕਦਿਆਂ ਤੱਕ ਪਈ ਜੇ ਤਾਂ ਵੀ ਕੋਈ ਗੱਲ ਨਹੀਂ।